ਗੱਲਬਾਤ ਦਾ ਸਮਾਨ ਸਮੂਨ ਮੇਰਾ ਚੋਰੀ ਹੋ ਗਿਆ।
ਹਾਂ।
ਸੋਨਾ ਸੋਨਾ ਤਿੰਨ ਤੋ- ਤ- ਤੋਲਾ ਲੈ ਗਿਆ।
ਅੱਛਾ।
ਫਿਰ ਪੈਸੇ ਅੱਠ ਹਜ਼ਾਰ ਲੈ ਗਿਆ।
ਅੱਛਾ, ਤੇ ਪੁਲਿਸ ਆਈ ਸੀ?
ਤੇ ਆਈ ਸੀ, ਮੌਕਾ ਦੇ ਗਏ ਆ।
ਪੁਲਿਸ ਆਈ ਸੀ ਮਾਤਾ? ਹਾਂ। ਤੇ ਕੋਈ ਕੈਮਰੇ ਕੁਮਰੇ ਲੱਗੇ ਇੱਥੇ ਕੋਈ?
ਨਹੀਂ, ਇੱਥੇ ਲੱਗ।
ਨਹੀਂ ਲੱਗੇ। ਤੇ ਮਾਤਾ, ਕੀ ਹੁਣ ਮੰਗਦੇ ਪ੍ਰਸ਼ਾਸਨ ਕੋਲ ਤੁਸੀਂ?
ਹੁਣ ਆਪਾਂ ਕਹੇ ਮੇਰਾ ਸਮਾਨ ਮਿਲਣਾ ਚਾਹੀਦਾ, ਆਪਾਂ ਹੋਰ ਨਹੀਂ ਕੋਈ ਵੀ, ਮੇਰਾ ਸਮਾਨ ਜਿੱਦਾਂ ਚੋਰੀ ਹੋਇਆ ਉੱਦਾਂ ਹੀ ਦੇ ਜਾਣ।
ਸਿਵਲ ਹਸਪਤਾਲ 'ਚ ਕਿੰਨੇ ਚਿਰ ਡਿਊਟੀ ਕੀਤੀ ਤੁਸੀਂ, ਕਿੰਨੀ ਦੇਰ ਦਾ?
ਮੈਂ ਕਾਫੀ ਚੈੱਕ ਕੀਤੀ ਆ ਮੈਂ ਮੈਨੂੰ ਨਹੀਂ, ਕੱਲ੍ਹ ਨਹੀਂ, ਏਦਾਂ ਨਹੀਂ ਨਹੀਂ ਹੋਈ, ਹੁਣ ਹੋਈ ਆ।
ਇਹ ਤੋਂ ਪਹਿਲੇ ਕੋਈ ਇਦਾਂ ਦੀ ਗੱਲਬਾਤ ਹੋਈ ਹੈ? ਅੱਛਾ।
ਹਾਂ, ਆ ਹੁਣ ਜੇ ਹੋਈ ਆ, ਅੱਗੇ ਨਹੀਂ ਸੀ।
ਆ ਤੁਹਾਡੇ ਹੱਥ 'ਚ ਕੜਾ ਫੜਿਆ, ਕਿਹਦਾ? ਤੁਹਾਡਾ ਆ?
ਨਹੀਂ ਨਹੀਂ, ਮੇਰਾ ਨਹੀਂ, ਉਹ ਲਾ ਕੇ ਲ- ਰੱਖ ਗਏ ਆ।
ਉੱਪਰ ਚੱਕਿਓ ਕੜਾ ਮਾੜਾ ਜਿਹਾ।
ਆਹੋ, ਹੋਈ ਆ ਖੜਾ ਆ, ਦੇ ਲਓ ਭਾਈ ਕਿਹੜੇ ਡਿਜ਼ਾਈਨ ਦਾ ਹੈ।
ਅੱਛਾ। ਅੱਛਾ। ਚਲੋ ਮਾਤਾ, ਕੋਈ ਕੈਮਰੇ ਕੁਮਰੇ ਨਹੀਂ ਲੱਗੇ ਇੱਥੇ, ਹਨਾ?
ਨਹੀਂ ਨਹੀਂ, ਇੱਥੇ ਹੀ ਲੱਗੇ।
ਹਾਂ, ਤਾਂ ਪੁਲਿਸ ਕੀ ਕਹੀ ਹੁਣ ਤੁਹਾਨੂੰ? ਤੁਸੀਂ ਦੇਖਦੇ ਆ।
ਉਹ ਕਹਿੰਦੇ ਅਹ, ਆਈ ਕਹਿ ਗਏ ਆ ਵੀ ਮੌਕਾ ਦੇ ਗਏ ਆ।
ਇੱਧਰ ਦੇਖੋ। ਠੀਕ ਹੈ ਜੀ।
ਕੋਈ ਕੋਈ ਅਹ, ਧਿਆਨ ਨਹੀਂ, ਕੋਈ ਨਹੀਂ।
ਹਾਂ, ਤੁਸੀਂ ਲਿਖ।
ਉੱਥੇ ਵੀ ਮੈਂ ਗਈ ਹਾਂ ਥਾਣੇ, ਮੇਰੀ ਇੱਕ ਨਹੀਂ ਸੁਣਵਾਈ ਆ।
ਹਾਂ।
ਹੁਣ ਮੈਂ ਕਿਸੇ ਨੂੰ ਕਹਿ ਕੇ ਸੁਣਵਾਈ ਕਰਵਾਈ ਆ।
ਅੱਛਾ।
ਉੱਥੇ ਉਹਨਾਂ ਦਾ ਵੱਡਾ ਜਿਹੜਾ ਅਫਸਰ ਆ, ਕੱਲ੍ਹ ਮੈਨੂੰ ਟੱਕਰਿਆ, ਕਹਿੰਦਾ ਬੀਬੀ ਤੂੰ ਏਦਾਂ ਕਰੀ ਅੱਠ ਵਜੇ ਆ, ਹੁਣ ਉਹ ਆਇਆ ਨਹੀਂ।
ਹੂੰ। ਅੱਛਾ।
ਇਹ ਫਿਰ ਕੁੜੀ ਕੋਲ ਲਿਖਾਈ ਮੈਂ ਅਰਜ਼ੀ ਜੇ, ਮੈਂ ਕਿਹਾ ਮੈਨੂੰ ਲਿਖ ਦੇ। ਇੱਕ ਉਹ ਅਹ, ਅਹ, ਅਫਸਰ ਇੱਧਰ ਵਾਦੇ ਬੈਠਾ ਆ, ਉਹ ਜਾਣਦਾ ਮੈਨੂੰ।
ਚੋਰੀ ਕਦੋਂ ਹੋਈ ਸੀ ਮਾਤਾ?
ਇਹ ਮੈਂ ਲੱਗਦਾ ਕੱਲ੍ਹ ਕੇ ਪਰਸੋਂ ਹੀ ਆ ਬਾਕੀ।
ਕੱਲ੍ਹ।